ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਬੀਤੇ ਦਿਨ ਹਲਕਾ ਫਤਿਹਗੜ ਚੂੜੀਆਂ ਦੇ ਅਤੇ ਡੇਰਾ ਬਾਬਾ ਨਾਨਕ ਦੇ ਦੋ ਮੈਡੀਕਲ ਸਟੋਰਾਂ ਤੇ ਫਾਇਰ ਕਰਨ ਵਾਲੇ ਮੁਲਜ਼ਮਾਂ ਨੂੰ ਗੁਰਦਾਸਪੁਰ ਪੁਲਿਸ ਨੇ 18 ਘੰਟੇ ਦੇ ਅੰਦਰ ਅੰਦਰ ਕੀਤਾ ਗ੍ਰਿਫਤਾਰ। ਵਿਦੇਸ਼ 'ਚੋਂ ਬੈਠ ਕੇ ਫਿਰੌਤੀਆਂ ਮੰਗਣ ਵਾਲੇ ਗੈਂਗਸਟਰ ਅੰਮ੍ਰਿਤਪਾਲ ਦਾਲਮ ਦੇ ਗੈਂਗ ਦਾ ਕੀਤਾ ਪਰਦਾਫਾਸ਼। ਦੋਸ਼ੀਆਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਦੋ ਪਿਸਟਲ ਸਮੇਤ ਮੈਗਜ਼ੀਨ ਤੇ ਅੱਠ ਰੌਂਦ ਕੀਤੇ ਬਰਾਮਦ। ਮੁਲਜ਼ਮਾਂ ਦੀ ਪਹਿਚਾਣ ਸਰਬਜੀਤ ਸਿੰਘ ਉਰਫ ਸਾਬੀ, ਥਾਣਾ ਡੇਰਾ ਬਾਬਾ ਨਾਨਕ, ਅਤੇ ਲਵਪ੍ਰੀਤ ਸਿੰਘ ਉਰਫ ਲਵ, ਵਾਸੀ ਰੋਡ ਖਹਿਰਾ, ਥਾਣਾ ਕਿਲ੍ਹਾ ਲਾਲ ਸਿੰਘ ਵਜੋਂ ਹੋਈ ਹੈ। ਗੁਰਦਾਸਪੁਰ ਦੇ ਪਿੰਡ ਦਾਲਮ ਦਾ ਰਹਿਣ ਵਾਲਾ ਹੈ ਗੈਂਗਸਟਰ ਮੁਲਜ਼ਮ, ਜੋ ਅੱਗੇ ਚਲਾਉਂਦਾ ਸੀ ਨੈਟਵਰਕ। ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਅੱਜ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਦਾਸਪੁਰ ਪੁਲਿਸ ਨੇ ਵਿਦੇਸ਼ 'ਚ ਬੈਠ ਕੇ ਫਿਰੌਤੀਆਂ ਮੰਗਣ ਵਾਲੇ ਗੈਂਗਸਟਰ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਕਿਹਾ ਕਿ ਇਸ ਗਰੋਹ ਦੇ ਦੋ ਮੈਂਬਰਾਂ ਵੱਲੋਂ ਵਡਾਲਾ ਬਾਂਗਰ ਦੇ ਖਹਿਰਾ ਮੈਡੀਕਲ ਸਟੋਰ ਅਤੇ ਦਾਲਮ ਅੱਡੇ ਤੇ ਗੁਰੂ ਨਾਨਕ ਮੈਡੀਕਲ ਸਟੋਰ ਉੱਪਰ ਫਾਇਰਿੰਗ ਕੀਤੀ ਸੀ ਅਤੇ ਦਾਲਮ ਮੈਡੀਕਲ ਸਟੋਰ ਦੇ ਮਾਲਕ ਜੋਗਾ ਸਿੰਘ ਗੋਲੀਆਂ ਲੱਗਣ ਨਾਲ ਜ਼ਖਮੀ ਹੋਏ ਸਨ ਅਤੇ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦਿਆਂ ਡੀਐਸਪੀ ਕਲਾਨੌਰ ਅਤੇ ਐਸਐਚਓ ਦੀ ਟੀਮ ਬਣਾ ਕੇ ਸੋਰਸਾਂ ਰਾਹੀਂ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਅਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਕੋਲੋਂ ਦੋ ਪਿਸਟਲ, ਮੈਗਜ਼ੀਨ ਸਮੇਤ ਅੱਠ ਰੌਂਦ ਵੀ ਬਰਾਮਦ ਕੀਤੇ ਹਨ ਅਤੇ ਇਹਨਾਂ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਬਟਾਲਾ ਦੇ ਵਿੱਚ ਦੋ ਫਾਇਰ ਆਰਮ ਦੀ ਜਿਹੜੀ ਵਾਰਦਾਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੱਲ ਈਵਨਿੰਗ ਸਵੇਰ 9 o'clock ਦੇ ਅਰਾਊਂਡ ਜਿਹੜਾ ਹੈਗਾ ਵਡਾਲਾ ਬਾਂਗਰ, ਜਿਹੜਾ ਪੀਐਸ ਕਲਾਨੌਰ ਹੈ, ਉੱਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀਗੀ ਐਂਡ ਟੀਮਾਂ ਨੇ ਪੂਰਾ ਚੈੱਕ ਕੀਤਾ। ਸਾਡੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ। ਇਮੀਡੀਏਟਲੀ ਜਿਹੜੀ ਹੈਗੀ ਡੀਐਸਪੀ ਡੀ, ਐਸਪੀ ਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੌਰ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ ਦੀ ਟੀਮ ਹੈ ਐਂਡ ਸਪੈਸ਼ਲ ਟੀਮ ਹੈ, ਸੀਆਈਏ ਐਂਡ ਕਲਾਨੌਰ ਥਾਣੇ ਦੀ ਟੀਮ ਹੈ, ਇਹਨਾਂ ਦੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੈ ਜੀ ਐਂਡ ਅਸੀਂ ਇਹਦੇ ਚ ਕੇਸ ਤੇ ਕੰਮ ਕੀਤਾ ਸੀ। ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ, ਇੱਕ ਮੁੰਡਾ ਸੀਗਾ, ਦੋ ਮੁੰਡੇ ਜਿਹੜੇ ਹੈਗੇ ਸਰਬਜੀਤ ਸਾਬੀ ਅਤੇ ਲਵਪ੍ਰੀਤ ਲਵ, ਇਹ ਕਿਲ੍ਹਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ, ਦੂਸਰਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈਗਾ। ਅਸੀਂ ਦੋਨੋਂ ਗ੍ਰਿਫਤਾਰ ਕਰ ਲਏ। ਇਹਨਾਂ ਤੋਂ ਇੱਕ 30 ਬੋਰ ਦਾ ਪਿਸਟਲ, ਇੱਕ 32 ਬੋਰ ਦਾ ਪਿਸਟਲ ਅਲੋਂਗ ਵਿਦ 8 ਜਿਹੜੇ ਹੈਗੇ ਜਿੰਦਾ ਜਿਹੜੇ ਕਾਰਤੂਸ ਹੈਗੇ, ਰਾਉਂਡ ਹੈਗੇ, ਉਹ ਅਸੀਂ ਇਹ ਬਰਾਮਦ ਕੀਤੇ ਹੈਗੇ। ਤੋ ਅਸੀਂ ਜਿਹੜਾ ਹੈਗਾ ਇਹ ਸਾਰਿਆਂ ਨੂੰ ਅਸੀਂ ਜਦੋਂ ਚੈੱਕ ਕੀਤਾ ਹੈਗਾ, ਅਸੀਂ ਇਹਨਾਂ ਨੂੰ ਪੁੱਛਗਿੱਛ ਵੀ ਕੀਤੀ ਹੈਗੀ, ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਅਦ ਜਿਹੜੀ ਹੈਗੀ, ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ, ਉਹਦੇ ਜਸਟ ਬਾਅਦ ਜਿਹੜਾ ਹੈ ਇਹਨਾਂ ਨੇ ਪਿੰਡ ਦਾਲਮ ਜਿਹੜਾ ਹੈਗਾ, ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ, ਜ਼ਿਲ੍ਹਾ ਬਟਾਲਾ, ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ, ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ, ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਪ ਸੀ, ਉੱਥੇ ਫਾਇਰ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੇ ਉਹਨਾਂ ਦੇ ਜਾਨਲੇਵਾ ਹਮਲਾ ਵੀ ਇਹਨਾਂ ਨੇ ਕੀਤਾ ਸੀ।
ਇਹ ਦੋਨੋਂ
ਤੇ ਅਸੀਂ ਦੋਨੋਂ ਕੇਸਿਸ ਹੈਗੇ, ਅਸੀਂ ਦੋਨੋਂ ਕੇਸਿਸ ਜਿਹੜੇ ਹੈਗੇ ਇਹਦੇ ਚ ਅਸੀਂ ਟ੍ਰੇਸ ਜਿਹੜਾ ਹੈਗਾ ਕਰ ਲਿਆ।
ਦੋਨੋਂ ਸੇਮ ਸੀਗੇ ਪਰਸਨ ਜਿਹੜੇ ਜਿਨ੍ਹਾਂ ਨੇ ਅਟੈਕ ਕੀਤਾ, ਦੋਨੋਂ ਸੇਮ ਪਰਸਨ?
ਦੇਖੋ ਜੀ, ਜੋ ਪ੍ਰਾਈਮਾ ਫੇਸਾਈ ਪਾਇਆ ਗਿਆ ਹੈ ਕਿ ਜਿਹੜਾ ਲਵਪ੍ਰੀਤ ਔਰ ਜਿਹੜਾ ਸਰਬਜੀਤ ਹੈ ਸਭੀ, ਇਹਨਾਂ ਦੋਨਾਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਸੀ।
ਮੈਡੀਕਲ ਸਟੋਰਾਂ ਦੀ ਕਿਉਂ ਕੀਤਾ? ਮੈਡੀਕਲ ਸਟੋਰਾਂ
ਦੇਖੋ, ਮੈਡੀਕਲ ਸਟੋਰ ਬਾਰੇ ਤੇ ਜਿਹੜਾ ਪ੍ਰਾਈਮ ਫੇਸਾਈ ਅਭੀ ਤੱਕ ਸਮਝ ਆਇਆ ਕਿ ਉਹਦੇ ਤੋਂ ਇਹਨਾਂ ਨੇ ਫਿਰੌਤੀ ਮੰਗੀ ਸੀ, ਤੋਂ ਉਹਦੇ 50 ਲੱਖ ਦੇ ਅਰਾਊਂਡ ਜਿਹੜੇ ਹੈਗੇ ਫਿਰੌਤੀ ਜਿਹੜੀ ਡਿਮਾਂਡ ਕੀਤੀ ਸੀਗੀ। ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ, ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹੈਗੇ। ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰ ਰਹੇ ਹੈਗੇ।
ਕਿਹੜੇ ਗਰੁੱਪ ਨਾਲ ਬਿਲੋਂਗ ਕਰਦੇ? ਕਿਹਦੇ ਨਾਲ ਨਾਲ?
ਜਿਹੜੇ ਆ ਜਿਹੜਾ ਹੈਗਾ ਅੰਮ੍ਰਿਤ ਦਾਲਮ ਨਾਂ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂਐਸ ਬੈਠਾ ਹੈਗਾ, ਉਹਦੇ ਕਹਿਣ ਤੇ ਕੀਤੀ ਹੋਈ ਹੈ। ਅਸੀਂ ਉਹ ਵੀ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਉਹਦਾ ਵੀ ਰੋਲ ਅਸੀਂ ਐਸਟੈਬਲਿਸ਼ ਕਰ ਰਹੇ ਹੈਗੇ।
ਇਹਨਾਂ ਦਾ ਕੋਈ criminal background?
As of now ਨਹੀਂ, ਫਸਟ ਇਨਸੀਡੈਂਟ ਤੇ ਹੀ ਸ਼ਾਮਿਲ ਹੈਗੇ, ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਉਮਰ ਕਿੰਨੀ ਕੁ ਸਰ ਇਹਨਾਂ ਦੀ?
ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ।
ਸਰ, ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇੰਸੀਡੈਂਟ ਹੋਇਆ ਗੋਲੀਆਂ ਚਲਾਉਣ ਦਾ?
ਨਹੀਂ, ਐਜ਼ ਆਫ now ਤੋਂ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ। ਬਾਕੀ ਅਸੀਂ ਇਹਨੂੰ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦੇ ਵੱਲੋਂ ਉਹ ਕੋਈ ਜਿਹੜੀ ਵਾਰਦਾਤ ਅੰਜਾਮ ਦਿੱਤੀ ਗਈ, ਨਹੀਂ ਦਿੱਤੀ ਗਈ, ਜਾਂ ਕਿਸੇ ਵਾਰਦਾਤ ਦੇ ਵਿੱਚ ਸਪੋਰਟ ਦਿੱਤਾ, ਨਹੀਂ ਦਿੱਤਾ। ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰ ਰਹੇ ਹੈਗੇ। ਅਸੀਂ ਬੜੇ ਰਿਕਾਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਰਦਾਤ ਹੈ, ਉਹਨੂੰ ਬੜੇ ਹੀ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਟ੍ਰੇਸ ਜਿਹੜਾ ਹੈਗਾ ਕਰ ਲਿਆ।
ਇਹ ਦੋ ਹੀ ਹੈ ਕਿ ਜਾਂ ਇਸ ਤੋਂ ਵੱਧ ਵੀ ਹੋ ਸਕਦੇ ਆ?
ਦੇਖੋ, ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ। At this point of time ਅਸੀਂ ਇਹਦੇ ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ ਚ ਕਿਹੜੀ ਕਿਹੜੀ ਲੀਡਾਂ ਨਿਕਲਦੀਆਂ ਹੈਗੀ, ਉਹ ਉਹਦੇ ਚ ਡਿਪੈਂਡ ਕਰੂਗਾ।
ਜਿਹੜਾ ਵਿਦੇਸ਼ ਬੈਠਾ ਲੜਕਾ, ਉਹਦੇ ਸੰਪਰਕ 'ਚ ਕਦੋਂ ਦੇ ਹੈਗੇ ਨੇ ਜੀ?
ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।
ਇਹ ਪੜ੍ਹਦੇ ਆ ਜਾਂ ਕੋਈ ਕੰਮ ਕਰਦੇ ਆ?
ਨਹੀਂ ਜੀ ਨਹੀਂ, ਇਹੋ ਐਜ਼ ਆਫ now ਤੋਂ ਇਹਨਾਂ ਦਾ ਪੜ੍ਹਾਈ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ।
ਵੈਪਨ ਸਰ ਇਹ ਇੰਡੀਅਨ ਹੀ ਹੈ ਜਾਂ?
ਦੇਖੋ, ਉਹ ਸਾਰੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਵੈਪਨ ਕਿੱਥੋਂ ਆਏ, ਇਹਨਾਂ ਨੂੰ ਕੌਣ ਸਪਲਾਈ ਕੀਤੀ, ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਹੈ।